ਨਹੀਂ ਯਾਰ, ਆਹ ਤਾਂ ਤੂੰ ਗਲਤ ਕੀਤਾ, ਆਪਦੀਆਂ ਨਾੜਾਂ ਵੱਢੀ ਫਿਰਦਾ ਬਾਈ।
ਜਦ
ਆ ਐਮ ਐਸ ਕੌਣ? ਐਮ ਐਸ
ਹੁਣ
ਜੇ ਐਮ ਐਸ।
ਜੇ ਇੱਥੇ ਹੈਗਾ।
ਬਾਅਦ 'ਚ ਪਤਾ ਲੱਗਦਾ ਵੀ ਕਿਸੇ ਕੁੜੀ ਦੇ ਚੱਕਰ ਦੇ ਵਿੱਚ ਸੀ ਇਹ। ਬਾਅਦ 'ਚ ਪਤਾ ਲੱਗਦਾ ਵੀ ਕਿਸੇ ਕੁੜੀ ਦੇ ਚੱਕਰ ਦੇ ਵਿੱਚ ਸੀ ਇਹ।
ਵਾਹਿਗੁਰੂ ਨਾਮ ਯਾਦ ਹੈ ਚੜੇ ਸੋ ਉਤਰੇ ਪਾਰ, ਜੋ ਕਰਦਾ ਕਰ ਸੇਵ ਦੇ ਗੁਰੂ ਪਾਰ ਉਤਾਰਨਹਾਰ। ਗੁਰੂ ਦਾ ਸਰੀਰ ਜਨਮ ਜਨਮਾਂ ਦਾ, ਜਿੱਥੋਂ ਕਹੇ ਸੀ ਉਹਦੀ ਮਾਰ ਗੁਰੂ ਦੀ ਜ਼ਿੰਦਗੀ।
ਬਾਈ ਹੁਣੀ ਟੈਂਪੂ ਦੇ ਵਿੱਚ ਆਪਦੇ ਪਿੰਡੋਂ ਮਰੀਜ਼ ਨੂੰ ਲੈ ਕੇ ਆਏ ਨੇ। ਹਾਂਜੀ ਬਾਈ ਜੀ, ਵਾਹਿ ਖਾਲਸਾ ਵਾਹਿ ਜੀ ਫਤਿਹ। ਕਿੱਥੋਂ ਆਏ ਹੋ ਵੀਰੇ?
ਮੁੱਲਾਪੁਰ, ਮੁੱਲਾਪੁਰ, ਮੁੱਲਾਪੁਰ ਤੋਂ ਮਰੀਜ਼ ਖੰਨੇ,
ਮੁੱਲਾਪੁਰ ਤੋਂ ਆਏ ਹੋ?
ਅਮਰੀਤ।
ਮਰੀਜ਼ ਖੰਨੇ ਤੋਂ ਆ।
ਖੰਨੇ ਕੋਲ ਭੱਟੀਆਂ ਪਿੰਡ ਤੋਂ।
ਬਾਈ ਸਤਿ ਸ੍ਰੀ ਅਕਾਲ ਜੀ, ਵਾਹਿ ਖਾਲਸਾ ਵਾਹਿ ਜੀ ਫਤਿਹ।
ਵਾਹਿਗੁਰੂ ਵਾਹਿਗੁਰੂ ਨਾਮ ਯਾਦ ਹੈ ਚੜੇ ਸੋ ਉਤਰੇ ਪਾਰ, ਜੋ ਕਰਦਾ ਕਰ ਸੇਵ ਦੇ ਗੁਰੂ ਪਾਰ ਉਤਾਰਨਹਾਰ। ਗੁਰੂ ਦਾ ਸਰੀਰ ਜਨਮ ਜਨਮਾਂ ਦਾ, ਜਿੱਥੋਂ ਕਹੇ ਸੀ ਉਹਦੀ ਮਾਰ ਗੁਰੂ ਦੀ ਜ਼ਿੰਦਗੀ ਅਸੂਲ ਦੀ, ਜਿੱਥੋਂ ਜ਼ਿੰਦਗੀ 'ਚ ਪਰਮ ਪੁਰਖ ਉਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਇਸ ਜ਼ਿੰਦਗੀ ਦੇ ਸੱਚ ਦੀ ਜਿੱਥੋਂ ਮਨਾਉਣ ਤੁਰ ਪਏ ਸੀ ਹਾਰ, ਹਾਰਦਾ ਨਹੀਂ ਹਾਰ ਰਿਹਾ ਹੋਇਆ ਜ਼ਿੰਦਗੀ 'ਚ ਕੀ ਕਰੇ, ਠੰਡਾ ਪਾਣੀ ਪੀ ਮਰੇ।
ਵੀ ਮਰੇ ਆ ਜਾ ਫਿਰ ਵੀਰੇ ਅੱਗੇ ਆ।
ਵਾਟਰ
ਵਾਹਿ ਖਾਲਸਾ ਵਾਹਿ ਜੀ ਫਤਿਹ। ਬਾਪੂ ਜੀ ਤੁਹਾਡਾ ਬੇਟਾ ਜੀ
ਹਾਂਜੀ, ਮੇਰਾ ਬੇਟਾ ਜੀ,
ਬਿਸਕੁਟ
ਜਸਵਿੰਦਰ ਸਿੰਘ ਨਾਇਰ?
ਇਹੀ ਇਹੀ ਬੇਟਾ ਜਸਵਿੰਦਰ ਸਿੰਘ ਨਾਂ ਜੀ,
ਅੱਛਾ ਜੀ, ਭੱਟੀਆਂ ਪਿੰਡ ਤੋਂ ਆਏ ਹੋ,
ਭੱਟੀਆਂ ਪਿੰਡ ਜੀ, ਵਾਰਡ ਨੰਬਰ ਸਤਾਈ, ਖੰਨਾ।
ਖੰਨੇ ਤੋਂ।
ਹਾਂਜੀ,
ਕਿੰਨੇ ਕੁ ਟਾਈਮ ਤੋਂ ਬਾਪੂ ਆਏ ਹੋਇਆ ਵੀਰਾ?
ਇਹ ਤਕਰੀਬਨ ਛੇ ਸਾਲ ਹੋ ਗਏ ਜੀ। ਇਹਨੇ ਪਹਿਲਾਂ ਆਪਣਾ ਆਪ ਵੱਢ ਲਿਆ ਸੀ, ਡਿਪਰੈਸ਼ਨ 'ਚ ਆ ਗਿਆ।
ਹੂੰ।
ਆਪਣੀ ਦੁਕਾਨ 'ਤੇ ਕੰਮ ਕਰਦਾ ਸੀ, ਇਹਨੇ ਕੱਟ ਲਿਆ ਸੀ ਆਹ।
ਬਾਹਾਂ ਵੱਢ ਲਈਆਂ ਸੀ,
ਸੱਤਰ ਅੱਸੀ ਟਾਂਕੇ ਵਾਲਾ ਚੌਦਾਂ ਪੰਦਰਾਂ ਟਾਂਕੇ ਗਲ 'ਤੇ ਵੀ ਲਾਏ ਸੀ।
ਗਲ ਤੇ ਵੀ ਲੱਗੇ ਟਾਂਕੇ।
ਪਟਿਆਲੇ ਰਜਿੰਦਰਾ ਹਸਪਤਾਲ ਦੇ ਵਿੱਚ ਇਲਾਜ ਚੱਲਦਾ ਰਿਹਾ, ਠੀਕ ਹੋ ਗਿਆ ਸੀ।
ਹੂੰ ਹੂੰ
ਉਦੋਂ ਬਾਅਦ 'ਚ ਫੇਰ ਹੈ ਕੋਈ ਸਾਨੂੰ ਬਾਅਦ 'ਚ ਪਤਾ ਲੱਗਦਾ ਵੀ ਕਿਸੇ ਕੁੜੀ ਦੇ ਚੱਕਰ ਦੇ ਵਿੱਚ ਸੀ ਇਹ।
ਹੂੰ।
ਅੱਜ ਵੀ ਉਹਨਾਂ ਨੂੰ ਇਹ ਮੋਹ ਕੁੜੀਆਂ ਨੂੰ, ਪਰਿਵਾਰ ਨੂੰ ਗਾਲਾਂ ਕੱਢੀ ਜਾਂਦਾ ਬਸ।
ਉਹਨਾਂ ਨੂੰ।
ਹਾਂਜੀ, ਚੱਲਿਆ ਫਿਰਦਾ ਚੱਲਿਆ ਫਿਰਦਾ ਗਾਲਾਂ ਕੱਢੀਆਂ, ਘਰ ਦੇ ਵਿੱਚ ਅੰਦਰ ਵੀ ਬੋਲਦਾ, ਉਹਨਾਂ ਦਾ ਨਾਂ ਨਹੀਂ ਲੈਂਦਾ,
ਹੂੰ ਹੂੰ।
ਨਾਂ ਕਿਸੇ ਦਾ ਨਹੀਂ ਲੈਂਦਾ ਹੈਗਾ, ਮੈਂ ਗਾਲਾਂ ਕੱਢੀ ਜਾਂਦਾ, ਪਤਾ ਨਹੀਂ ਕਿਉਂ।
ਤੁਹਾਡਾ ਕੀ ਨਾਮ ਬਾਪੂ ਜੀ?
ਮੇਰਾ ਨਾਮ ਅਰਜੀਤ ਸਿੰਘ ਜੀ, ਮੈਂ ਲੇਬਰ ਕਰਦਾ ਜੀ।
ਤੁਸੀਂ ਕੀ ਕਰਦੇ ਸੀ ਬਾਪੂ ਜੀ ਪਹਿਲਾਂ? ਪਹਿਲਾਂ ਲੇਬਰ ਕਰਦੇ ਸੀ।
ਹਾਂਜੀ,
ਠੀਕ ਹੈ ਬਾਪੂ ਜੀ। ਇਹ ਕੀ ਕਰਦਾ ਸੀ?
ਇਹ ਕੱਪੜੇ ਵਾਲੀ ਦੁਕਾਨ 'ਤੇ ਕੰਮ ਕਰਦਾ ਸੀ ਜੀ।
ਗਾਂਡੇ।
ਹਾਂਜੀ, ਠੀਕ ਹੈ ਜੀ, ਇਹ ਨੌ ਕੁ ਪੜ੍ਹਿਆ ਹੋਇਆ ਜੀ ਸਾਰੇ।
ਪਹਿਲਾਂ ਵਧੀਆ ਸਾਊ ਸੀ, ਪੜ੍ਹਿਆ ਕਿੰਨਾ? ਠੀਕ ਹੈ। ਕਿੰਨੇ ਬੱਚੇ ਆ ਬਾਪੂ ਤੁਹਾਡੇ?
ਹਾਂ, ਤਿੰਨ ਬੇਟੀਆਂ ਨੇ ਜੀ।
ਇੱਕ ਬੇਟਾ ਹੈ।
ਹਾਂਜੀ, ਇਹੀ ਬੇਟਾ ਜੀ, ਵਿਆਹ ਨਹੀਂ ਸੀ ਜੀ ਇਹਨੇ।
ਵਿਆਹ ਤਾਂ ਨਹੀਂ ਸੀ ਇਹਨੇ? ਠੀਕ ਹੈ ਜੀ।
ਹਾਂਜੀ,
ਯਾਨੀ ਕਿ ਉਹਦੇ ਨਾਲ ਕੋਈ ਸੰਬੰਧ ਸੀ ਕਿਸੇ ਦੇ ਨਾਲ, ਬਸ ਉਸ ਚੀਜ਼ 'ਚ ਹੀ ਕਮਲਾ ਹੋ ਗਿਆ।
ਉਸੇ ਚੀਜ਼ 'ਚ ਹੋ ਗਿਆ ਜੀ।
ਜਸਵਿੰਦਰ ਸਿੰਘ
ਬੰਬੇ ਕਲਾਸ ਹਾਊਸ ਦੋਰਾਹਾ।
ਕਿੰਨੇ ਡੂੰਘੇ ਡੂੰਘੇ ਟੱਕ ਮਾਰੇ ਹੋਏ ਆ ਬਾਈ।
ਇਹਦਾ ਉਹਦੇ ਨਾਲ ਹੀ ਮੈਂ ਕਹਿੰਦਾ
ਨਾਲ ਖੂਨ ਖਾਣ ਵਾਲੇ
ਫੋਨ ਨਾਲ ਲੱਗੀ ਹੋਈ ਆ।
ਹੂੰ
ਕੋਲੇ ਹੀ ਰੱਖੀ ਕੋਈ ਆ ਜੀ।
ਬਹੁਤ ਔਖਾ ਫੜਿਆ ਜੀ ਇਹ ਤੋਂ।
ਜਸਵਿੰਦਰ, ਕਾਹ ਤੋਂ ਵੀਰੇ ਆਪਦੇ ਖਤਮ ਕਰਨਾ ਆਪ ਹੈ?
ਕਹਿੰਦੇ ਕੱਟ ਕੱਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਠ ਪਛਾਣ, ਚੀਟੀ ਤੇ ਕੁੰਚਲ ਤੁਲਾ, ਹਰ ਪ੍ਰਭ ਕਿਰਪਾ ਸੱਚ ਕਰ ਫੁੱਲਾ।
ਨਹੀਂ ਜਸਵੰਤ, ਜਸਵਿੰਦਰ ਗੱਲ ਸੁਣ ਮੇਰੀ, ਆਪਦਾ ਨੁਕਸਾਨ ਆਪਦਾ ਨੁਕਸਾਨ ਕਿਉਂ ਕਰਦਾ?
ਜੇ ਆ ਸੌਰੀ, ਜੇ ਮੈਂ ਫੁੱਲਿਆ ਹੋਇਆ ਤਾਂ ਮੇਰਾ ਸਰੀਰ ਵੀ ਫੁੱਲਦਾ।
ਨਹੀਂ, ਤੂੰ ਭਰਾ ਵਾ ਸਾਡਾ ਜਸਵਿੰਦਰ, ਆਪਦਾ ਆਪ ਨਹੀਂ ਖਤਮ ਕਰਨਾ ਯਾਰ ਬਾਈ, ਤੂੰ ਤਾਂ ਭਰਾ ਵਾ ਸਾਡਾ ਯਾਰ।
ਕੁੰਚਲ ਸਤੋਲਾ ਕੀ ਕਹਿੰਦੇ ਨੇ ਵੀ ਆ ਕੀ ਆ?
ਖੋਲ ਦਈਏ ਇਹਨਾਂ ਨੂੰ? ਲੈ ਖੋਲ ਦਿੰਦੇ।
ਮੇਰਾ ਜ਼ਿੰਦਗੀ ਦਾ ਉਹ ਅਸੂਲ ਆ, ਮੈਂ ਜ਼ਿੰਦਗੀ ਨਹੀਂ ਕਦੇ ਕਿਸੇ ਦਾ।
ਹੂੰ, ਨਹੀਂ ਕੋਈ ਨਾ, ਭਰਾ ਵਾ ਸਾਡਾ ਤੂੰ।
ਕਿਉਂ ਨਹੀਂ? ਕਿਉਂਕਿ ਆਪੇ ਗੁਰੂ ਆਪੇ ਚੇਲਾ ਆਪੇ ਵਣਜ ਬਣਾਈ, ਤਿੰਨ ਚੇਲੇ ਪ੍ਰਵਾਨ ਕੀਤੇ, ਕਸਮ ਜਿੱਥੋਂ ਅਸੀਂ ਗਦਾਈ।
ਉਹਨੂੰ ਇਹ ਖੁਰਾਕ ਮੰਗਾਇਓ। ਹਾਂ ਕੋਈ ਨਾ, ਤੂੰ ਆਪਦੇ ਵੱਲੋਂ ਲਵਾ ਦੂੰ।
ਦੁੱਧ ਕੁੱਖ ਨੇ ਮਾਰਿਆ ਤਾਨਾ, ਤਾਨਾ ਕਿਵੇਂ ਮਿਲਿਆ? ਮੇਰੀ ਦੁੱਧ ਪਿਓਰ ਹਜਮ ਨਾ ਆਵੇ, ਮੈਨੂੰ ਦੱਸੋ ਕਿਵੇਂ ਹੋ ਗਏ ਕਰਜ਼ਾਈ? ਇਸ ਗੁਰੂ ਦੀ ਮਹਿਮਾ ਅਪਰੰਪਾਰ ਕਿੱਥੋਂ ਆਈ?
ਦਸਤਾਰਾਂ ਦੇ ਨਾਲ ਬੰਨ ਕੇ ਲਿਆਂਦਾ ਵੀਰ ਜਸਵਿੰਦਰ ਸਿੰਘ। ਕੀ ਖਾਂਦਾ ਫਿਰ ਮੈਂ?
ਬਸ ਇਹ ਦਾਲ ਸਬਜ਼ੀ ਜੀ, ਦਹੀਂ,
ਲੈ ਜਿਓ ਜਿੱਥੋਂ ਮਿਲੂ ਸੁੱਖ, ਬਹੁਤ ਹੋਏ ਨੇ ਚੱਲੇ ਮੇਰੇ ਪੱਲੇ, ਹਰਦਮ ਜਨਮ ਜਨਮਾਂ ਦਾ ਸਾਥ ਮੇਰੇ ਕਰ ਦਿਓ ਜਾਏ ਥੱਲੇ।
ਮਾੜਾ ਮੋਟਾ ਬਿਸਕੁਟ ਵਗੈਰਾ, ਕੁਛ ਨਹੀਂ, ਦਾਲ ਸਬਜ਼ੀ
ਆਪਣੀ ਜ਼ਿੰਦਗੀ ਵਿੱਚ ਹਰ ਟੂਰ ਦੀ ਰੱਖਿਆ ਕਰ ਲਿਓ, ਜਿੱਥੋਂ ਫੋਟੋ ਕੋਈ ਹਰਦਮ ਬਣਾਈ। ਮੇਰੀ ਜ਼ਿੰਦਗੀ ਦਾ ਉਹ ਸੱਚ ਆਪਣਾ ਉਹ ਸੋਚ ਆ, ਜਿੱਥੋਂ ਕਹਿੰਦੇ ਪਾਰ ਨਹੀਂ ਲੰਘਦੇ, ਗੁਰੂ ਦੀ ਕਿਵੇਂ ਹੁੰਦੀ ਹੈ ਵਡਿਆਈ। ਵਾਹ
ਵਾਹਿਗੁਰੂ।
ਆ ਕੱਟ ਕੱਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਠ ਪਛਾਣ, ਰਾਮਾ ਕਲਾਤਾ ਉਤੇ ਜ਼ਿੰਦਗੀ ਦਾ ਇਹ ਸੱਚ ਸੀ।
ਗਲਤੀ ਵੀ ਨਹੀਂ ਜੀ ਇਹ।
ਲਹੂ ਕਹਿੰਦੇ ਜਦ ਸਹੀ ਦਾ ਲਹੂ ਡੁੱਲਦਾ, ਤਕਦੀਰ ਬਦਲਦੀ ਕੌਮਾਂ ਦੀ।
ਨਹੀਂ ਯਾਰ, ਆਹ ਤਾਂ ਤੂੰ ਗਲਤ ਕੀਤਾ, ਆਪਦੀਆਂ ਨਾੜਾਂ ਵੱਢੀ ਫਿਰਦਾ ਬਾਈ।
ਜਦ
ਆ ਐਮ ਐਸ ਕੌਣ? ਐਮ ਐਸ
ਹੁਣ
ਜੇ ਐਮ ਐਸ
ਜੇ ਤੇ ਹੈਗਾ ਜਸ ਮਿੰਦਰ ਵੀ ਬਣਿਆ, ਜਸਵਿੰਦਰ ਵੀ ਬਣਿਆ ਬਣਿਆ ਐਸ ਤੇ ਕੀ ਆ?
ਜਸਵਿੰਦਰ। ਅਹ ਮੰਮੀ ਦਾ ਸਿੰਘ।
ਸਿੰਘ। ਸਿੰਘ ਦਾ ਕੀ ਮਤਲਬ ਸੀ? ਸਿੱਖ।
ਐਮ ਦਾ ਕੀ ਮਤਲਬ? ਐਮ ਦਾ ਮੰਜ਼ਲ
ਐਮ ਦਾ ਮੰਜ਼ਲ, ਮੰਜ਼ਲਾਂ।
ਮੀਤ ਕੇ ਗੋਤ ਹੈ ਜੀ ਸਾਡਾ, ਮੀਤ ਕੇ ਗੋਤ।
ਹੈ ਨੀ?
ਹੁਣ ਇਹ ਹੁਣ ਇਹ ਮੈਂ ਤੁਹਾਨੂੰ ਦੱਸਦਾ ਵੀ ਇਹ ਮੇਲਾ ਸੀ ਕੌੜੀ ਦਾ।
ਮੀਤ ਕੇ ਗੋ। ਹੂੰ, ਉੱਥੇ ਵੀ ਆਇਆ ਸੀ।
ਤੁਹਾਨੂੰ ਦੱਸ ਦੇਣਾ, ਇੱਕ ਸੀ ਸਰੀਰ ਆਪਣਾ ਕਹਿੰਦੇ ਹੁੰਦੇ ਨੇ ਉਹ ਪੈਨ ਦੀ ਉਹ ਸ਼ਾਹੀ ਜਿਵੇਂ ਆਪਾਂ ਲਾਉਨੇ ਆ ਮਹਿੰਦੀ, ਮਹਿੰਦੀ ਕਹਿੰਦੇ ਮਹਿੰਦੀ, ਮਹਿੰਦੀ ਲਾਉਨੇ ਆ।
ਉਹ ਕਰ ਹੂੰ
ਇੱਕ ਮਹਿੰਦੀ ਲਾਉਨੇ, ਇੱਕ ਉਹ ਸੀ, ਇੱਕ ਉਹ ਸੀ ਜਿਹੜਾ ਕਹਿੰਦੇ ਡੰਗ ਮਾਰ ਜਾਂਦਾ ਖੇਤਾਂ ਚੋਂ। ਉਹ ਸੱਚ ਖੰਡ ਵਾਸਾ ਗੁਰੂ ਦਾ।
ਗੱਲ ਤਾਂ ਗੁਰੂ ਦੀ ਕਰ ਲੈਂਦੇ।
ਉਹਦੀ ਆ ਜ਼ਹਿਰ ਦੀ ਬਣੀ ਹੋਈ ਇਹ ਚੀਜ਼।
ਦੇਖੋ ਜੀ, ਜਸਵਿੰਦਰ ਨੇ ਆਪਣੇ ਆਪ ਨੂੰ ਖਤਮ ਕਰਨ ਲਈ ਕਿੰਨੀਆਂ ਕੋਸ਼ਿਸ਼ਾਂ ਕਰਤੀਆਂ।
ਕਹਿੰਦੇ ਦਿਲ ਵਿੱਚ
ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ।
ਇਹਨਾਂ ਕੋਈ
ਅੱਜ ਬਾਪੂ ਆਪਣੇ ਪੁੱਤ ਨੂੰ ਲੈ ਕੇ ਬੜੀ ਆਸ ਤੇ ਉਮੀਦ ਲੈ ਕੇ ਇੱਥੇ ਸੁਪਨਿਆਂ ਦੇ ਘਰ ਪਹੁੰਚਿਆ। ਅੱਜ ਬਾਪੂ ਦਾ ਪੁੱਤ ਜਿੱਥੇ ਇੱਥੇ ਲੈ ਕੇ ਆਏ ਨੇ, ਵੀਰ ਦਾ ਨਾਲ ਭਰਾ ਬਣ ਕੇ ਪਹੁੰਚਿਆ। ਚਾਹੇ ਬੰਨ ਕੇ ਲੈ ਕੇ ਆਏ ਆ, ਪਰ ਇਹਨੂੰ ਬਚਾਉਣ ਦੀ ਖਾਤਰ ਇਹ ਉਪਰਾਲਾ ਕਰ ਰਹੇ ਨੇ ਵੀਰ। ਇਹਨਾਂ ਦੀ ਸਾਰਿਆਂ ਦੀ ਕੀਤੀ ਹੋਈ ਇਹ ਕੋਸ਼ਿਸ਼, ਕੀਤਾ ਹੋਇਆ ਉਪਰਾਲਾ ਸਫਲ ਹੋਵੇ, ਅਰਦਾਸ ਕਰਿਓ। ਮਾਂ ਦਾ ਪੁੱਤ, ਬੁੱਢੀ ਮਾਂ ਜਿਹਦੇ ਹੱਥ ਕੰਬੀ ਜਾਂਦੇ ਆ, ਖੁੰਡੀ ਨਾਲ ਤੁਰਦੀ ਆ, ਬੁੱਢਾ ਬਾਪੂ ਜਿਹਦੀਆਂ ਲੱਤਾਂ ਕੰਬੀ ਜਾਂਦੀਆਂ, ਖੜਨਾ ਵੀ ਔਖਾ ਹੋਇਆ ਪਿਆ, ਜਿਹਨੇ ਅੱਜ ਪੋਤਿਆਂ ਦੇ ਵਿੱਚ ਪੋਤੀਆਂ ਦੇ ਵਿੱਚ ਖੇਡਣਾ ਸੀ, ਜਿਹਨੇ ਪੁੱਤ ਦੇ ਘਰ ਦੀਆਂ ਖੁਸ਼ੀਆਂ ਤਾਂ ਅਨਿੱਘ ਮੰਨਣਾ ਸੀ, ਅੱਜ ਉਹ ਆਪਣੇ ਪੁੱਤ ਨੂੰ ਬੰਨ ਕੇ ਉਹਨਾਂ ਦਸਤਾਰਾਂ ਨਾਲ ਜਿਹੜੀਆਂ ਸਿਰ ਤੇ ਸਜਾਈਆਂ ਹੋਈਆਂ ਸੀ ਲੈ ਕੇ ਆਏ ਨੇ। ਟੈਂਪੂ ਦੇ ਵਿੱਚ ਪਾ ਕੇ ਸਰਦਾਰ ਜਸਵਿੰਦਰ ਸਿੰਘ ਮੀਤ ਕੇ ਇੱਥੇ ਪਹੁੰਚਿਆ ਵਾ ਤੇ ਬਾਪੂ ਕੰਬਦੀ ਹੋਈ ਆਵਾਜ਼ ਦੇ ਨਾਲ ਆਪਣਾ ਦੁੱਖ ਦੱਸ ਰਿਹਾ। ਕਹਿੰਦਾ ਪੁੱਤ ਮੈਨੂੰ ਤਾਂ ਲੇਟ ਪਤਾ ਲੱਗਿਆ ਵੀ ਇਹਨੂੰ ਪ੍ਰੋਬਲਮ ਕੀ ਆ, ਇਹ ਕਿਸੇ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਬਸ ਉੱਥੋਂ ਇਹਦਾ ਦਿਲ ਟੁੱਟ ਗਿਆ, ਬਸ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਦੋਂ ਇਹਨੇ ਆਪਦੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰਤੀ। ਬੜੀ ਰੱਬ ਦੀ ਮਿਹਰ ਹੋਈ ਹੈ ਜਿਹੜਾ ਇਹ ਬਚ ਗਿਆ। ਅੱਠ ਦਸ ਸਾਲ ਪਹਿਲਾਂ ਵੀ ਇਹਨੇ ਆਪਣੇ ਆਪ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਉਦੋਂ ਬਾਅਦ ਠੀਕ ਹੋ ਗਿਆ। ਹੁਣ ਫੇਰ ਇਹਨੇ ਆਪਦੇ ਆਪ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਹੁਣ ਫੇਰ ਇਹਨੇ ਆਪਦੀਆਂ ਧੌਣ ਤੇ ਪਹਿਲਾਂ ਵੀ ਨੌ ਟਾਂਕੇ ਲੱਗੇ, ਬਾਪੂ ਦੱਸਦਾ
ਮੈਂ ਕਹਿੰਦਾ
ਚੌਦਾਂ ਨੇ।
ਚੌਦਾਂ, ਹੁਣ ਫੇਰ ਇਹਨੇ ਆਹ ਸਾਰਾ ਵੱਢਿਆ ਹੋਇਆ ਗਲ ਤੇ ਆਹ ਦੇਖੋ ਸਾਰੀ ਬਨੈਣ ਖੂਨ ਨਾਲ ਲਿਬੜੀ ਪਈ ਆ। ਤੇ ਬੁੱਢਾ ਬਾਪ ਜਿਹਦਾ ਖੂਨ ਇਹਦੀਆਂ ਰਗਾਂ 'ਚ ਵਗਦਾ, ਉਹ ਆਪਦੀਆਂ ਰਗਾਂ ਵੱਢ ਕੇ ਆਪਦਾ ਖੂਨ ਕੱਢ ਕੇ ਉਹਨੂੰ ਖਤਮ ਕਰਨਾ ਚਾਹੁੰਦਾ। ਕੀ ਬੀਤਦੀ ਐ ਇਸ ਬਾਪੂ ਦੇ ਉੱਤੇ, ਕੀ ਬੀਤਦੀ ਐ ਇਸ ਮਾਂ ਦੇ ਉੱਤੇ, ਜਿਹਨੇ ਆਪਦੀ ਕੁੱਖ 'ਚ ਰੱਖਿਆ ਨੌ ਮਹੀਨੇ, ਆਪਦੇ ਸਰੀਰ ਦੇ ਆਂਦਰਾਂ ਨੂੰ ਵੱਢ ਕੇ ਪੁੱਤ ਨੂੰ ਸਿੰਜਿਆ। ਇਹ ਖੂਨ ਜਿਹੜਾ ਅੱਜ ਆਪਦੇ ਮਾਰ-ਮਾਰ ਚਾਕੂ ਖੁਦ ਕੱਢੀ ਜਾਂਦਾ ਜਸਵਿੰਦਰ। ਆ ਕਰਦ, ਆ ਘਰ ਦੇ ਕੰਮਾਂ ਵਾਸਤੇ ਵਰਤੇ ਜਾਣ ਵਾਲੀ ਕਰਦ ਅੱਜ ਜਸਵਿੰਦਰ ਤਿੱਖੀ ਇੰਨੀ ਆ, ਬਲੇਡ ਵਰਗੀ ਇੰਨੀ ਤਿੱਖੀ ਕਰੀ ਹੋਈ ਹੈ, ਘਸਾ ਘਸਾ ਕੇ ਇੱਟਾਂ ਤੇ ਵੀ ਜੇ ਉਦਾਂ ਵੀ ਕਿਸੇ ਦੇ ਵੱਜ ਜਾਵੇ ਤੇ ਨਸਾਂ ਵੱਢ ਦੇਵੇ। ਆਪਦੇ ਆਪ ਦੇ ਮਾਰ ਰਿਹਾ ਜਸਵਿੰਦਰ।
ਹੱਥ ਜੋੜ ਕੇ ਬੇਨਤੀ ਹੈ, ਅਰਦਾਸ ਕਰਿਓ ਇਹ ਵੀਰੇ ਨੂੰ ਮਹਾਰਾਜ ਸਮੱਤ ਬਖਸ਼ਣ, ਸਮੱਤ ਬੁੱਧੀ ਬਖਸ਼ਣ। ਹਜੇ ਵੀ ਡੁੱਲੇ ਵੀਰਾਂ ਦਾ ਕੁਝ ਵਿਗੜਿਆ ਨਹੀਂ, ਵੀਰ ਦੀ ਕੋਈ ਉਮਰ ਬਾਹਲੀ ਨਹੀਂ ਹੋਈ। ਅੱਜ ਵੀ ਜੇ ਬਾਈ ਤੰਦਰੁਸਤ ਹੋ ਜੇ, ਤਕੜਾ ਹੋ ਜੇ, ਆਪਦਾ ਘਰ ਵਸਾ ਲੇ, ਬੁੱਢੇ ਮਾਂ-ਬਾਪ ਨੂੰ ਜਾਂਦਿਆਂ ਜਾਂਦਿਆਂ ਸੁੱਖ ਦਿਖਾ ਦੇਵੇ, ਬੁੱਢੇ ਮਾਂ-ਬਾਪ ਵੀ ਦੇਖ ਜਾਣ ਆਪਦੇ ਪੁੱਤ ਦਾ ਘਰ ਵਸਦਾ। ਧੀਆਂ ਤਿੰਨ ਉਹਨਾਂ ਦੇ ਤਾਂ ਘਰ ਵਸਦੇ ਆਪਦੇ, ਰੰਗੀ ਵਸਦੀਆਂ, ਔਖੀਆਂ ਸੌਖੀਆਂ ਵਧੀਆ ਠੀਕ ਆਪਦੇ ਘਰੇ, ਪਰ ਪੁੱਤ ਵੱਲੀਓਂ ਬਹੁਤ ਦਿੱਕਤ ਆ ਰਹੀ ਹੈ, ਪੁੱਤ ਵੱਲੀਓਂ ਬਹੁਤ ਦਿੱਕਤਾਂ ਆ ਰਹੀਆਂ। ਕਰਿਓ ਅਰਦਾਸ। ਬਾਪੂ ਜੀ ਤੁਹਾਡਾ ਕੀ ਨਾਮ ਸੀ?
ਅਮਰਜੀਤ ਸਿੰਘ।
ਅਮਰਜੀਤ ਸਿੰਘ। ਮਾਤਾ ਜੀ ਤੁਹਾਡਾ ਕੀ ਨਾਮ? ਬਲਵੀਰ ਕੌਰ। ਸਰਦਾਰ ਅਮਰਜੀਤ ਸਿੰਘ ਤੇ ਮਾਤਾ ਬਲਵੀਰ ਕੌਰ ਇੱਥੋਂ ਆਪਦੀਆਂ ਖੁਸ਼ੀਆਂ ਨਾਲ ਝੋਲੀਆਂ ਭਰ ਕੇ ਜਾਣ, ਅਰਦਾਸ ਕਰਿਓ। ਬੜੀ ਉਮੀਦ ਨਾਲ ਪਰਿਵਾਰ ਆਇਆ ਇੱਥੇ, ਬੜੀ ਆਸ ਨਾਲ ਅੱਜ ਇੱਥੇ ਪਹੁੰਚਿਆ ਪਰਿਵਾਰ ਸੁਪਨਿਆਂ ਦੇ ਘਰ। ਬਹੁਤ ਧੰਨਵਾਦ ਬਾਈ ਤੁਹਾਡਾ, ਸ਼ੁਕਰੀਆ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ। ਇੱਕ ਮੇਰੀ ਬੇਨਤੀ ਹੋਰ ਆ ਤੁਹਾਨੂੰ ਛੋਟੀ ਜੀ, ਵੀ ਤੁਸੀਂ ਇੱਕ ਦੋ ਦਿਨ ਇੱਕ ਮੁੰਡਾ ਕੋਈ ਵੀ ਤੁਹਾਡੇ ਚੋਂ ਇਹਦੇ ਨਾਲ ਰਵੇ, ਕਿਉਂਕਿ ਮਾਂ-ਬਾਪ ਬੁੱਢੇ ਆ ਵਿਚਾਰੇ, ਉਹਨਾਂ ਤੋਂ ਨਹੀਂ ਸਾਂਭ ਹੋਣਾ ਹਨਾ,
ਠੀਕ ਹੈ ਜੀ।
ਵਾਹਿਗੁਰੂ।
ਤੇ ਨਾਲ ਇੱਕ ਬੰਦਾ ਤੁਹਾਡੇ ਚੋਂ ਹੋਵੇ, ਤੁਹਾਡੀ ਰਾਖੀ ਰੱਖੀ ਆਪਾਂ ਇੱਕ ਦੋ ਦਿਨ। ਕੋਈ ਨਾ ਦਵਾਈ ਦਵਾ ਦੇਣ, ਟੀਕਾ ਲਾ ਦੇਣਾ ਬਾਈ ਨੂੰ, ਹੁਣ ਰੈਸਟ ਕਰੂਗਾ ਇਹ, ਬਸ ਕੋਲੇ ਰਹਿਣਾ ਤੁਸੀਂ ਹਨਾ, ਤਾਂ ਹੀ ਤੁਹਾਡੀ ਮਿਹਨਤ ਸਫਲ ਹੋਣੀ ਹੈ ਹਨਾ।
ਠੀਕ ਹੈ, ਕੋਈ ਗੱਲ ਨਹੀਂ।
ਮਾਮਾ ਜੀ ਲੱਗਦੇ ਜੀ ਸਾਡੇ।
ਮਾਮਾ ਜੀ ਤੁਹਾਡੇ?
ਹਾਂਜੀ ਹਾਂਜੀ ਹਾਂਜੀ
ਅੱਛਾ ਅੱਛਾ, ਤੁਸੀਂ ਭਾਣਜੇ ਹੋ?
ਹਾਂਜੀ ਹਾਂਜੀ, ਸਾਰੇ
ਮਾਨ।
ਮੁੱਲਾਂਪੁਰ ਤੋਂ ਆ ਜੀ।
ਯਾਰ ਦੋਸਤ ਆ ਜੀ।
ਆ ਚਲੋ ਮਾਮਾ ਹੀ ਹੋ ਗਿਆ ਸਾਰਿਆਂ ਦਾ।
ਸਾਰਿਆਂ ਦਾ ਮਾਮਾ ਹੀ ਸਾਡਾ ਹੀ ਰਵਾਂਗੇ ਆਪ।
ਹਾਂਜੀ,
ਰਾਤ ਦੇ ਹੀ ਅਸੀਂ ਇਹਨਾਂ ਕੋਲੇ ਆਹ ਟਾਈਮ ਪਹੁੰਚ ਗਏ ਸੀਗੇ ਜੀ,
ਕੱਲ੍ਹ ਦੇ ਗਏ ਹੋਏ ਆ ਜੀ ਅਸੀਂ,
ਅੱਛਾ,
ਸਾਰੀ ਰਾਤ ਦੇ ਬਸ ਪੁੱਛੋ ਨਾ ਜੀ।
ਬਹੁਤ ਔਖਾ ਲੈ ਕੇ ਆਏ ਆ।
ਚਲੋ ਬਹੁਤ ਸ਼ੁਕਰੀਆ ਯਾਰ।
ਰਾਤ ਗਏ ਸੀਗੇ ਜੀ, ਦੋ ਛੋਟੀ ਗੱਡੀ ਦੇ ਵਿੱਚ ਲੋਟ ਨਹੀਂ ਆਏ, ਬੰਦੇ ਘੱਟ ਸੀਗੇ।
ਦੁਬਾਰੇ ਆ ਕੇ ਫੇਰ ਅੱਜ
ਫਿਰ ਦੁਬਾਰਾ ਖੰਨੇ
ਫਿਰ ਇਹ ਮੁੱਲਾਂਪੁਰ ਆ
ਮੁੜ ਕੇ ਗਏ।
ਤੋਂ ਦੁਬਾਰਾ ਆ ਕੇ।
ਕੇ ਦੁਬਾਰੇ ਜਾ ਕੇ ਫੇਰ ਲੈ ਕੇ ਆਂਦਾ, ਕਿਉਂ ਦੋ ਜਣਿਆਂ ਤੋਂ ਲੋਟ ਨਹੀਂ ਸੀ ਆਉਂਦਾ ਜੀ।
ਹੂੰ
ਕਰਦ ਕੋਲੇ ਹੁੰਦੀ ਸੀਗੀ, ਫਿਰ ਕੱਢ ਲੈਂਦਾ ਸੀਗਾ ਜੀ। ਫਿਰ ਡਰ ਸੀਗਾ ਆਪਦੇ ਹੀ ਮਾਰ ਲੈਂਦਾ ਸੀ ਨਾ, ਤਾਂ ਕਰਕੇ ਫਿਰ ਹੱਥ ਪਾਉਣ ਤੋਂ ਵੀ ਫਿਰ ਡਰਦੇ ਸੀਗੇ।
ਹੂੰ ਹੂੰ
ਫਿਰ ਅੱਜ ਜਾ ਕੇ ਫਿਰ।
ਮੇਰਾ ਮੁਝ ਮੇਂ ਕੁਛ ਨਹੀਂ, ਸੋ ਕੁਛ ਹੈ ਜੋ ਤੇਰਾ, ਤੇਰਾ ਤੁਝਕੋ ਸਮਝੇ ਕਿਆ ਲੱਗ ਹੈ ਮੇਰਾ।
ਆਪਣਾ ਹੀ ਨੁਕਸਾਨ ਕਰਦਾ ਜੀ।
ਦੇਖੋ ਵੀਰ ਗੁਰਬਾਣੀ ਦੀਆਂ ਤੁਕਾਂ ਪੜ੍ਹ ਰਿਹਾ।
ਛੱਬੀ ਦਾ ਸੰਵਿਧਾਨ ਗੁਰੂ ਗ੍ਰੰਥ ਮੇਰਾ, ਮੇਰੀਆਂ ਜੜ੍ਹਾਂ ਮੇਰੀਆਂ ਤਾਕਤ ਮੇਰਾ।
ਇਹ ਭਾਣਜੇ ਨੇ ਜਸਵੰਤ
ਕਿੱਥੋਂ ਦਿਖਦਾ ਚਿਹਰਾ,
ਹਾਂਜੀ, ਉਹ ਦੋਹਤਾ ਜੀ ਮੇਰਾ, ਉਹਦੇ ਸਾਰੇ ਹੀ ਦੋਸਤ ਨੇ ਉਹਦੇ।
ਜਸਵਿੰਦਰ ਦੇ, ਉਹ ਬਾਪੂ ਦਾ ਦੋਹਤਾ ਤੇ ਗਾਂ ਦੋਹਤੇ ਦੇ ਦੋਸਤ ਨੇ ਸਾਰੇ, ਸਾਰੇ ਰਲ ਮਿਲ ਕੇ ਅੱਜ ਆਪਦੇ ਮਾਮੇ ਨੂੰ ਇੱਥੇ ਲੈ ਕੇ ਆਏ
ਚੀ ਹਰਾ ਹਰਾ ਚੀ ਹਰਾ, ਕਿੱਥੋਂ ਦਿਖਦਾ ਚੀ ਹਰਾ,
ਤੇ ਮਾਮੇ ਦੀ ਮਹਾਰਾਜ ਤੰਦਰੁਸਤੀ ਬਖਸ਼ੇ।
ਕਿੱਥੋਂ ਖੇਤਾਂ ਕਿੱਥੋਂ ਜਨਮ, ਕਿੱਥੋਂ ਆਈ ਭੂਮੀ, ਕਿੱਥੋਂ ਧੁੰਦ ਬਣੀ, ਕਿੱਥੋਂ ਆਇਆ ਜਲ, ਰੁੱਖ ਕੁੱਖ ਸੁੱਖ ਭੁੱਖ ਪਿਆਰ ਦੀ ਜ਼ਿੰਦਗੀ ਭੁੱਖ ਦੀ ਕਿਵੇਂ
ਹੂੰ ਆਇਆ ਜਸਵਿੰਦਰ, ਚੱਲੀਏ ਆ
ਜਾਗ ਜਾਗ ਲੰਘਾਵੇ ਰਾਤਾਂ, ਕਹਿੰਦਾ ਪਹਿਰਾ ਗੁਰੂ ਦਾ ਸਖਤ ਜ਼ਿੰਦਗੀ ਵਿੱਚ
ਨਾਲ ਜਸਵਿੰਦਰ ਪ੍ਰਸ਼ਾਦ ਛਕ।
ਕਦੇ ਨਾ ਧੋਖਾ ਕਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈਭੀ ਸੱਚ ਨਾਨਕ ਹੋਸੀ
ਵਾਹਿਗੁਰੂ। ਗੁਰ ਪ੍ਰਸਾਦ ਜਪ।
ਹੋਸੀ ਵੀ ਸੱਚ।
ਭੀ ਸੱਚ। ਆ ਜਾ ਵੀਰੇ, ਆ ਚਲੀਏ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਜੀ ਮਹਾਰਾਜ ਮਿਹਰ ਕਰਿਓ, ਤੰਦਰੁਸਤੀ ਬਖਸ਼ਿਓ ਮੇਰੇ ਭਰਾ ਨੂੰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।